ਇਸ ਟਾਈਮ ਮਾਲ ਰੋਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਬਠਿੰਡਾ ਦੇ ਦੁਕਾਨਦਾਰਾਂ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਮਾਲ ਰੋਡ ਬਠਿੰਡਾ ਦੀਆਂ, ਜਿੱਥੇ ਬਠਿੰਡਾ ਦੇ ਦੁਕਾਨਦਾਰਾਂ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕੀ ਕਾਰਨ ਹੈ ਇਸ ਧਰਨੇ ਪ੍ਰਦਰਸ਼ਨ ਦਾ? ਕੁਝ ਇੱਥੇ ਵਪਾਰੀ ਆਗੂ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ। ਪ੍ਰਧਾਨ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਤਮਾਮ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਵਧਾ ਕੇ ਪੂਰਾ ਜਿਹੜਾ ਵਨ ਵੇ ਰੋਡ ਹੈ ਜਾਮ ਕੀਤਾ ਹੋਇਆ ਹੈ, ਕੀ ਕਾਰਨ ਹੈ ਇਹਦਾ?
ਕਾਰਨ ਇਹ ਹੈਗਾ, ਸਾਡੇ ਇੱਕ ਵਪਾਰੀ ਭਰਾ ਦੇ ਜੋ ਮੈਡੀਸਨ ਦਾ ਹੋਲਸੇਲ ਦਾ ਕੰਮ ਕਰਦਾ ਸੀਗਾ, ਉਹਦੇ ਕੋਲੇ ਬਿੱਲ ਪਰਚੇ ਹੋਣ ਦੇ ਬਾਵਜੂਦ ਵੀ, ਕਿਉਂਕਿ ਉਹ ਮੰਡੀਆਂ 'ਚ ਜਾਂਦਾ ਸੀ ਮਾਲ ਸਪਲਾਈ ਕਰਨ, ਮਾਲ ਦੇ ਕੇ ਆਉਂਦਾ ਸੀ, ਜਿਹੜਾ ਮਾਲ ਕੋਈ ਐਕਸਪਾਇਰ ਹੋ ਜਾਂਦਾ ਸੀਗਾ ਉਹਨੂੰ ਵਾਪਸੀ ਲੈ ਕੇ ਆਉਂਦਾ ਸੀਗਾ। ਬਕਾਇਦਾ ਉਹਦੀ ਰਜਿਸਟਰੀ 'ਚ ਐਂਟਰੀ ਹੁੰਦੀ ਸੀ। ਰਜਿਸਟਰੀ 'ਚ ਰਜਿਸਟਰ 'ਚ ਐਂਟਰੀ ਹੋਣ ਦੇ ਬਾਵਜੂਦ ਵੀ, ਵਪਾਰੀ ਨਾਲ ਗੱਲ ਕਰਾਉਣ ਦੇ ਬਾਵਜੂਦ ਵੀ, ਰਾਮੇ ਵੀ ਤੇ ਤਲਵੰਡੀ ਵੀ ਕਰਾਉਣ ਦੇ ਬਾਵਜੂਦ ਵੀ ਇਹਨਾਂ ਨੇ ਉਸ ਵਪਾਰੀ ਨੂੰ ਰੋਕ ਲਿਆ, ਥਾਣੇ ਲਿਆ ਕੇ ਉਹਦੇ ਤੇ ਪਰਚਾ ਦਰਜ ਕਰਤਾ, ਜਿਹੜਾ ਕਿ ਬਿਲਕੁਲ ਨਜਾਇਜ਼ ਹੈ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਕਾਹਦਾ ਕੰਮ ਕਰਦਾ ਸੀ ਉਹ ਵਪਾਰੀ?
ਉਹ ਆਪਣਾ ਮੈਡੀਸਨ ਹੋਲਸੇਲ ਦਾ ਸੀਗਾ ਕੰਮ ਉਹਨਾਂ ਦਾ।
ਅ, ਰਾਮੇ ਥਾਣੇ 'ਚ ਪਰਚਾ ਦਰਜ ਹੋਇਆ?
ਹਾਂ, ਰਾਮੇ ਥਾਣੇ 'ਚ ਪਰਚਾ ਦਰਜ ਕੀਤਾ ਗਿਆ ਹੈ।
ਵੀ ਅੱਜ ਤੁਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਵਿਰੋਧ ਕਰ ਰਹੇ ਹੋ ਇਸ ਚੀਜ਼ ਦਾ?
ਹਾਂ, ਸਾਰੇ ਦੁਕਾਨਦਾਰ ਅਸੀਂ ਪੁਰਜੋਰ ਵਿਰੋਧ ਕਰ ਰਹੇ ਹਾਂਗੇ ਤੇ ਇਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨੂੰ ਵੀ ਅਸੀਂ ਬੈਠ ਕੇ ਮੀਟਿੰਗ ਕਰਦੇ ਹਾਂ, ਜਿਸ ਤਰ੍ਹਾਂ ਸਾਡੀ ਰਣਨੀਤੀ ਤਿਆਰ ਹੋਊਗੀ ਉਸ ਤਰ੍ਹਾਂ ਕਰਾਂਗੇ। ਵੈਸੇ ਇਹ ਮਸਲਾ ਮੇਰੇ ਖਿਆਲ ਐਸਐਸਪੀ ਸਾਹਿਬ ਦੀ ਨੌਲੇਜ 'ਚ ਆ ਕੇ ਹੱਲ ਹੋ ਸਕਦਾ ਹੈਗਾ।
ਨਹੀਂ, ਪਰਚਾ ਕਾਰਨ ਕੀ ਸੀਗਾ ਜਿਹੜਾ ਮਾਮਲਾ ਦਰਜ ਕੀਤਾ ਗਿਆ?
ਮਾਮਲਾ ਤਾਂ ਚੰਬਲੇ ਵੇ ਪੁਲਿਸ ਵਾਲੇ, ਕਿੰਨਾ ਕਿੰਨਾ ਚਿੱਟਾ ਵਿਕ ਜਾਂਦਾ, ਕਿੰਨਾ ਕਿੰਨਾ ਕੁਛ ਵਿਕ ਜਾਂਦਾ, ਉਹ ਤਾਂ ਇਹਨਾਂ ਨੂੰ ਰਹਿੰਦੇ ਨਹੀਂ ਗੇ। ਇੱਕ ਦਵਾਈਆਂ ਦੇ ਦੋ ਪੱਤੇ ਐਕਸਪਾਇਰ, ਜਿਹੜੇ ਕਿ ਜਿਨ੍ਹਾਂ ਦੀ ਮਿਆਦ ਲੰਘ ਚੁੱਕੀ ਸੀ, ਉਹਨਾਂ ਦਾ ਪਰਚਾ ਨਹੀਂ ਬਣਦਾ, ਫਿਰ ਵੀ ਇਹਨਾਂ ਨੇ ਪਰਚਾ ਦਰਜ ਕੀਤਾ ਹੈਗਾ।
ਤੇ ਹੁਣ ਐਸਐਸਪੀ ਬਠਿੰਡਾ ਨੂੰ ਮਿਲਣ ਜਾ ਰਹੇ ਹੋ ਤੁਸੀਂ?
ਹਾਂ, ਹੁਣ ਅਸੀਂ ਬ- ਬੈਠ ਕੇ ਆਪਣਾ ਪ੍ਰੋਗਰਾਮ ਬਣਾਉਂਦੇ ਹੈਗੇ ਤੇ ਐਸਐਸਪੀ ਸਾਹਿਬ ਨੂੰ ਪਹਿਲਾਂ ਮਿਲਾਂਗੇ। ਜੇ ਉਹਨਾਂ ਨੇ ਪਰਚਾ ਰੱਦ ਕੀਤਾ ਤਾਂ ਠੀਕ ਹੈ, ਨਹੀਂ ਫਿਰ ਅਸੀਂ ਆਪਣਾ ਆਪਣੇ ਹਿਸਾਬ ਨਾਲ ਚੱਲਾਂਗੇ।
ਵੀ ਇਹ ਹੁਣ ਇੱਕ ਵਾਰ ਧਰਨਾ ਸਮਾਪਤ ਹੋ ਚੁੱਕਿਆ?
ਨਹੀਂ, ਧਰਨਾ ਅਜੇ ਤਾਂ ਨਹੀਂ ਸਮਾਪਤ ਹੋਇਆ, ਬੈਠ ਕੇ ਅਸੀਂ ਕਰਦੇ ਹਾਂ ਮੀਟਿੰਗ ਵੀ ਕੀ ਕਰਨਾ ਕੀ ਨਹੀਂ ਕਰਨਾ।
ਵੀ ਤੁਹਾਡੇ ਕਹਿਣ ਦਾ ਮੀਨਜ਼ ਹੈ ਜਿੰਨੇ ਤੱਕ ਪਰਚਾ ਰੱਦ ਨਹੀਂ ਹੁੰਦਾ, ਦੁਕਾਨਦਾਰਾਂ ਵੱਲੋਂ ਪ੍ਰਦਰਸ਼ਨ ਜਾਰੀ ਰਹੂਗਾ?
ਹਾਂ, ਜਾਰੀ ਰਹੂਗਾ ਤੇ ਇਹਨੂੰ ਤੇਜ਼ ਵੀ ਕੀਤਾ ਜਾਊਗਾ ਜੇ ਇਹ ਪਰਚਾ ਨਹੀਂ ਦਰ ਆਪਣਾ ਕੈਂਸਲ ਕਰਦੇ।
ਬਿਲਕੁਲ ਜੀ ਬਿਲਕੁਲ, ਇਹ ਸੀ ਵਪਾਰੀ ਆਗੂ ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਜਿਸ ਦੁਕਾਨਦਾਰ ਤੇ ਪਰਚਾ ਬਠਿੰਡਾ ਪੁਲਿਸ ਵੱਲੋਂ ਦਰਜ ਕੀਤਾ ਗਿਆ ਹੈ, ਜਿੰਨੇ ਤੱਕ ਉਹ ਪਰਚਾ ਬਠਿੰਡਾ ਪੁਲਿਸ ਵੱਲੋਂ ਰੱਦ ਨਹੀਂ ਕੀਤਾ ਜਾਂਦਾ, ਉਹਨੇ ਤੱਕ ਸਾਡੇ ਵੱਲੋਂ ਪ੍ਰਦਰਸ਼ਨ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ, ਬਠਿੰਡਾ।